ਬਹੁਤ ਹੀ ਮਾੜੀ ਹਾਲਤ ਦੇ ਵਿੱਚ ਇਹ ਮਾਤਾ ਨੂੰ ਦਿਖਾਈ ਵੀ ਨਹੀਂ ਸੀ ਦਿੰਦਾ ਔਰ ਘਰ ਦੇ ਹਾਲਾਤ, ਮਾਤਾ ਜੀ ਦੇ ਹਾਲਾਤ ਬਹੁਤ ਮਾੜੇ ਸੀ। ਮਾਤਾ ਜੀ ਸੁੱਕ ਕੇ ਹੱਡੀਆਂ ਦੇ ਪਿੰਜਰ ਬਣੇ ਪਏ ਸੀ। ਮਾਤਾ ਜੀ ਨੂੰ ਹਾਰਟ ਦੀ ਥੋੜੀ ਪ੍ਰੋਬਲਮ ਸੀ, ਉਹਦੇ ਕਾਰਨ ਹੁਣ ਮਾਤਾ ਜੀ ਜੇਰੇ ਇਲਾਜ ਨੇ, ICU ਦੇ ਵਿੱਚ ਦਾਖਲ ਨੇ। ਮਾਤਾ ਗੁਰਦੇਵ ਕੌਰ ਜੀ ਦੀ ਜ਼ਰੂਰ ਸਿਹਤਯਾਬੀ ਲਈ ਅਰਦਾਸ। ਮਾਤਾ ਜੀ ਦੇ ਦੋਨੇ ਬੇਟੇ ਮੈਂਟਲੀ ਅਪਸੈੱਟ ਹੋ ਗਏ। ਮਾਤਾ ਜੀ ਉਹਨਾਂ ਨੂੰ ਰੋਟੀ ਪਾਣੀ ਖਵਾਉਂਦੀ ਸੀ। ਹੌਲੀ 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 ਮਾਤਾ ਵੀ ਬਜ਼ੁਰਗ ਹੁੰਦੀ ਹੁੰਦੀ ਤੇ ਘਰ ਦੇ ਹਾਲਾਤ ਬਦ ਤੋਂ ਬਦਤਰ ਹੋ ਗਏ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ। ਮਾਤਾ ਗੁਰਦੇਵ ਕੌਰ, ਜਿਨ੍ਹਾਂ ਨੂੰ ਤੁਸੀਂ ਦੇਖ ਰਹੇ ਹੋ ਸਕਰੀਨ ਤੇ, ਇਸ ਟਾਈਮ ਜੇਰੇ ਇਲਾਜ ਨੇ, ਬਿਮਾਰ ਨੇ, ਸੀਰੀਅਸ ਨੇ ਕਾਫੀ ਜ਼ਿਆਦਾ। ਮਾਤਾ ਜੀ ਨੂੰ ਅਸੀਂ ਨਾਹਲ ਪਿੰਡ ਆ ਜੀ, jalandhar ਸ਼ਹਿਰ ਦੇ ਬਿਲਕੁਲ ਬੁੱਕਲ 'ਚ ਪੈਂਦਾ, ਉੱਥੋਂ ਲੈ ਕੇ ਆਏ ਸੀਗੇ 18/9/2023 ਨੂੰ। ਕਰੀਬ 2 ਸਾਲ ਹੋ ਚੱਲੇ ਆ ਮਾਤਾ ਜੀ ਨੂੰ ਤੇ ਇਹਨਾਂ ਦੇ ਦੋ ਬੇਟੇ ਆ, ਦੇਸਰਾਜ ਤੇ ਕਮਲਜੀਤ ਸਿੰਘ, ਸਾਡੇ ਕੋਲੇ ਮਨੁੱਖਤਾ ਦੀ ਸੇਵਾ ਪਰਿਵਾਰ ਦੇ supneya da ghar 'ਚ ਰਹਿ ਰਹੇ ਨੇ। ਉਸ ਟਾਈਮ ਦੇ ਹਾਲਾਤ ਕੀ ਸੀ ਦੇਖੋ ਮਾਤਾ ਜੀ ਦੇ ਵੀ ਤੇ ਮਾਤਾ ਜੀ ਦੇ ਬੇਟਿਆਂ ਦੇ ਵੀ।
ਇੱਕ ਆ ਮਾਂ ਦਾ ਪੁੱਤ, ਇਹ ਅੱਜ ਤੱਕ ਕੱਪੜੇ ਪਾਏ ਨੇ। ਅਸੀਂ ਤੇ ਥੋੜਾ ਧਿਆਨ ਦਿੱਤਾ ਪਹਿਲਾਂ ਆਉਣ ਤੋਂ, ਇਹ ਨਗਨ ਅਵਸਥਾ 'ਚ ਹੀ ਰਹਿੰਦੇ ਨੇ। ਮਾਂ ਵਿਚਾਰੀ ਉਵੇਂ ਬੈਠੀ ਹੈ, ਦੋਨੇ ਪੁੱਤ ਨੰਗੇ ਰਹਿੰਦੇ ਨੇ ਕੋਲੇ, ਗੰਦਗੀ ਨਾਲ ਭਰੀਆਂ ਪਈਆਂ। ਪਰ ਇਸ ਘਰ ਦੇ ਵਿੱਚ ਤਿੰਨ ਮੈਂਬਰ ਰਹਿ ਵੀ ਰਹੇ ਨੇ। ਕਿਵੇਂ ਇਹ ਵੀਰ ਅਰਧ ਨਗਨ ਹਾਲਤ ਦੇ ਵਿੱਚ ਖੜਾ, ਪੈਂਟ ਉਹਦੀ ਵਿਚਾਰੇ ਦੀ ਹੱਥ 'ਚ ਫੜੀ ਹੋਈ ਸੀਗੀ, ਥੱਲੇ ਡਿੱਗੀ ਜਾਂਦੀ ਸੀ, ਪਰ ਫਿਰ ਵੀ ਇਹ ਇਨਸਾਨ ਜਿਉਂਦੇ ਨੇ, ਜਾਗਦੇ ਨੇ ਹਜੇ ਵੀ। ਇਹਨਾਂ ਦੇ ਘਰ ਦੇ ਵਿੱਚ ਮੰਜਿਆਂ ਦੇ ਉੱਤੇ ਗੰਦਗੀ ਦੇ ਢੇਰ ਲੱਗੇ ਪਏ ਆ, ਪੈਰਾਂ ਦੇ ਵਿੱਚ ਗੰਦਗੀ ਦੇ ਢੇਰ ਲੱਗੇ ਪਏ ਆ, ਪਰ ਫਿਰ ਵੀ ਇਨਸਾਨ ਇਸ ਮੁਹੱਲੇ ਦੇ ਵਾਸੀ ਨੇ, ਇਸ ਪਿੰਡ ਦੇ ਨਾਲ ਪਿੰਡ ਦੇ ਵਾਸੀ। ਸਿਲੰਡਰ, ਆਟਾ, ਚੂਹੇ ਨੱਚੀ ਜਾਂਦੇ ਵਿੱਚ ਆ, ਗੰਦੀਆਂ ਰਜਾਈਆਂ। ਵਾਹ ਰੱਬਾ, ਇੱਥੇ ਇਨਸਾਨ ਰਹਿੰਦੇ ਆ ਜੀ, ਇਨਸਾਨ। ਇਹ ਇਨਸਾਨਾਂ ਦਾ ਘਰ ਆ। ਮੇਰਾ ਨਾਂ ਗੁਰਪ੍ਰੀਤ ਆ ਮਾਂ, ਅਸੀਂ ਤੇਰੀ ਮਦਦ ਵਾਸਤੇ ਆਏ ਆ ਮਾਂ। ਮਾਂ ਦੀਆਂ ਅੱਖਾਂ ਦੇ ਕਿੰਨੀਆਂ ਸੋਹਣੀਆਂ ਨੀਲੇ ਰੰਗ ਦੀਆਂ ਅੱਖਾਂ। ਤੇ ਆਹ ਦਿਖਦਾ ਨਹੀਂ ਮਾਂ? ਮਾਂ ਦਿਖਦਾ ਨਹੀਂ? ਨਾ ਰੋ, ਨਾ ਰੋ ਮਾਂ, ਨਾ ਰੋ, ਨਾ ਰੋ ਨਾ ਮਾਂ। ਅਸੀਂ ਤੇਰੀ ਮਦਦ ਲਈ ਆਏ ਆ ਮਾਂ, ਤੇਰੇ ਪੁੱਤ ਆ ਅਸੀਂ, ਤੇਰੀ ਮਦਦ ਵਾਸਤੇ ਆਏ ਆ ਮਾਂ।
ਬਹੁਤ ਹੀ ਮਾੜੀ ਹਾਲਤ ਦੇ ਵਿੱਚ ਇਹ ਮਾਤਾ ਨੂੰ ਦਿਖਾਈ ਵੀ ਨਹੀਂ ਸੀ ਦਿੰਦਾ ਔਰ ਘਰ ਦੇ ਹਾਲਾਤ, ਮਾਤਾ ਜੀ ਦੇ ਹਾਲਾਤ ਬਹੁਤ ਮਾੜੇ ਸੀ। ਮਾਤਾ ਜੀ ਸੁੱਕ ਕੇ ਹੱਡੀਆਂ ਦੇ ਪਿੰਜਰ ਬਣੇ ਪਏ ਸੀ, ਪਰ waheguru ਨੇ ਕਿਰਪਾ ਕੀਤੀ, ਸਾਡੀ ਸੇਵਾ ਲਾਈ, ਡਿਊਟੀ ਲਾਈ ਤੇ ਮਾਤਾ ਜੀ ਠੀਕ ਹੁੰਦੇ ਹੁੰਦੇ ਬਿਲਕੁਲ ਠੀਕ ਹੋ ਗਏ ਤੇ ਵਧੀਆ ਜ਼ਿੰਦਗੀ ਬਤੀਤ ਕਰਦੇ ਸੀ, ਤੁਰੇ ਫਿਰਦੇ ਸੀ। ਪਰ ਹੁਣ ਕੁਝ ਦਿਨਾਂ ਤੋਂ ਮਾਤਾ ਜੀ ਥੋੜੇ ਬਿਮਾਰ ਸੀਗੇ। ਮਾਤਾ ਜੀ ਨੂੰ ਹਾਰਟ ਦੀ ਥੋੜੀ ਪ੍ਰੋਬਲਮ ਸੀ, ਕਿਉਂਕਿ ਉਮਰ ਵੀ ਬਹੁਤ ਜ਼ਿਆਦਾ, ਕਰੀਬ 85 ਸਾਲ ਦੀ ਉਮਰ ਹੈ ਮਾਤਾ ਜੀ ਦੀ, ਤੇ ਉਹਦੇ ਕਾਰਨ ਹੁਣ ਮਾਤਾ ਜੀ ਜੇਰੇ ਇਲਾਜ ਨੇ, ICU ਦੇ ਵਿੱਚ ਦਾਖਲ ਨੇ। ਇੱਕ ਤਾਂ ਇਹਨਾਂ ਦੇ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਬੇਨਤੀ, ਇਹਨਾਂ ਦੀ ਬੇਟੀ ਨੂੰ ਵੀ ਅਸੀਂ ਫੋਨ ਕਰਦੇ ਹਾਂ ਤੇ ਜ਼ਰੂਰ ਆ ਕੇ ਮਿਲ ਕੇ ਜਾਣ, ਤੇ ਜੇ ਕੋਈ ਹੋਰ ਵੀ ਰਿਸ਼ਤੇਦਾਰ ਭੈਣ ਭਰਾ ਵੀਡੀਓ ਦੇਖਦਾ, ਜ਼ਰੂਰ ਆ ਕੇ ਜਾਇਓ। ਬਾਕੀ ਭੈਣ ਭਰਾਵਾਂ ਨੂੰ ਵੀ ਬੇਨਤੀ ਹੈ, ਇਸ ਵੀਡੀਓ ਨੂੰ ਸ਼ੇਅਰ ਕਰਿਓ ਤੇ ਮਾਤਾ ਜੀ ਵਾਸਤੇ ਦੁਆ ਕਰਿਓ, ਅਰਦਾਸ ਕਰਿਓ ਵੀ ਇਹ ਤਕੜੇ ਹੋ ਜਾਣ, ਠੀਕ ਹੋ ਜਾਣ। ਇਹਨਾਂ ਦੇ ਦੋ ਬੇਟੇ ਆ, ਦੋਨੋਂ ਫੁੱਟਬਾਲਾਂ ਸਿਉਣ ਦਾ ਕੰਮ ਕਰਦੇ ਸੀ। ਮਾਤਾ ਵੀ ਇਹੀ ਕੰਮ ਕਰਦੀ ਹੁੰਦੀ ਸੀ, ਕਿਉਂਕਿ jalandhar ਫੈਕਟਰੀ ਸੀਗੀ ਨੇੜੇ ਜਿੱਥੇ ਫੁੱਟਬਾਲਾਂ ਦਾ ਸਿਉਣ ਦਾ ਬਣਦੀਆਂ ਸੀਗੀਆਂ। ਤੇ ਪਰ ਹੌਲੀ ਹੌਲੀ ਘਰ ਦੇ ਹਾਲਾਤ ਕੁਛ ਐਸੇ ਵਿਗੜੇ, ਮਾਤਾ ਜੀ ਦੇ ਦੋਨੇ ਬੇਟੇ ਮੈਂਟਲੀ ਅਪਸੈੱਟ ਹੋ ਗਏ। ਮਾਤਾ ਜੀ ਉਹਨਾਂ ਨੂੰ ਰੋਟੀ ਪਾਣੀ ਖਵਾਉਂਦੀ ਸੀ। ਹੌਲੀ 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 ਮਾਤਾ ਵੀ ਬਜ਼ੁਰਗ ਹੁੰਦੀ ਹੁੰਦੀ ਤੇ ਘਰ ਦੇ ਹਾਲਾਤ ਬਦ ਤੋਂ ਬਦਤਰ ਹੋ ਗਏ। ਤੇ ਅੱਜ ਮਾਤਾ ਜੀ ਤੇ ਮਾਤਾ ਜੀ ਦੇ ਬੇਟੇ supneya da ghar ਵਿੱਚ ਰਹਿ ਕੇ ਇੱਕ ਚੰਗਾ ਮਾਣ ਸਤਿਕਾਰ ਭਰਿਆ, ਤੰਦਰੁਸਤੀ ਭਰਿਆ ਜੀਵਨ ਬਤੀਤ ਕਰ ਰਹੇ ਸੀ। ਤੇ ਮਾਤਾ ਜੀ ਦੇ ਬੇਟੇ ਬਿਲਕੁਲ ਠੀਕ ਨੇ, ਤੰਦਰੁਸਤ ਵੀ ਨੇ, ਘਰੇ ਵੀ ਜਾਣਾ ਚਾਹੁੰਦੇ ਨੇ, ਪਰ ਕੋਈ ਸਪੋਰਟ ਹੀ ਨਹੀਂ ਹੈਗੀ ਅੱਗੋਂ ਵੀ ਇਹ ਘਰੇ ਜਾਣ। ਤੇ ਮਾਤਾ ਗੁਰਦੇਵ ਕੌਰ ਜੀ ਦੀ ਜ਼ਰੂਰ ਸਿਹਤਯਾਬੀ ਲਈ ਅਰਦਾਸ ਕਰਿਓ ਸਾਰੇ ਜਾਣੇ। waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।